ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਜੀ ਤੇ ਟਾਈਮ ਵੱਜ ਚੁੱਕੇ ਆ ਪੌਣੇ ਛੇ ਦਾ ਤੇ ਆਪਾਂ ਉੱਠ ਗਏ ਸੀ। ਤੇ ਬਾਲ ਦੇਖੋ ਮੇਰੇ ਕਿਵੇਂ ਖਿੰਡੇ ਪਏ ਆ। ਆਹ ਮੂਹਰਲੇ ਬਾਲ ਨਾ ਮੇਰੇ ਛੋਟੇ ਆਈ ਹੋ ਜਾਂਦੇ ਬਸ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਜਿਹੜੇ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ ਤੇ ਸੋਹਣੇ ਸੋਹਣੇ ਕਰਿਓ ਕਮੈਂਟ। ਤੇ ਬੱਚੇ ਹਜੇ ਸੁੱਤੇ ਪਏ ਆ, ਬੱਚੇ ਹਜੇ ਉੱਠੇ ਨਹੀਂ ਤੇ ਉਹ ਕਹਿੰਦੇ ਸੀ ਵੀ ਅਸੀਂ ਲੇਟ ਉੱਠਾਂਗੇ ਤੇ ਮੈਂ ਵੀ ਲੇਟ ਹੀ ਉੱਠੀ ਸੀ। ਅੱਗੇ ਤਾਂ ਆਪਾਂ ਸਾਢੇ ਚਾਰ ਉੱਠਦੇ ਹੁੰਦੇ ਹਾਂ ਤੇ ਅੱਜ ਫਿਰ ਮੈਂ ਸੰਡੇ ਕਰਕੇ ਨਾ ਥੋੜ੍ਹਾ ਜਿਹਾ ਮੈਂ ਵੀ ਹਨਾ, ਮੈਂ ਕਿਹਾ ਚੱਲ ਆਪਾਂ ਵੀ ਲੇਟ ਹੀ ਉੱਠਾਂਗੇ। ਤੇ ਹੁਣ ਮੈਂ ਚਾਹ ਧਰਤੀ, ਚਾਹ ਬਣੀ ਜਾਂਦੀ ਹੈ ਬਸ, ਹੁਣ ਮੈਂ ਚਾਹ ਪਾਣੀ ਪੀਊਂਗੀ ਤੇ ਫਿਰ ਆਪਾਂ ਲੱਗਾਂਗੇ ਆਪਦੇ ਕੰਮ ਕਾਰਾਂ 'ਤੇ। ਤੇ ਕੱਪੜੇ ਧੋਣ ਵਾਲੇ ਪਏ, ਕੱਪੜੇ ਧੋਵਾਂਗੇ। ਤੇ ਬਸ ਜੀ ਫਿਰ ਹੈ ਨਾ ਕਰਦੇ ਹਾਂ ਆਪਾਂ ਘਰ ਦੇ ਕੰਮ ਕਾਰ, ਅਤੇ ਫਿਰ ਬੱਚਿਆਂ ਨੂੰ ਉਠਾਉਂਦੇ ਨਹੀਂ, ਚਾਹ ਰੱਖ ਦਾਂਗੇ ਉਹਨਾਂ ਦੀ, ਸੱਤ ਕੁ ਵਜੇ ਸਾਢੇ ਛੇ ਉਠਾ ਦਾਂਗੇ, ਪੈ ਲੈਣ ਦੇ ਹਜੇ ਅੱਧਾ ਘੰਟਾ ਘੰਟਾ ਹੋਰ। ਅਤੇ ਮੌਸਮ ਅੱਜ ਤਾਂ ਨਾ ਥੋੜ੍ਹਾ ਜਿਹਾ ਖੁੱਲ੍ਹਿਆ ਹੋਇਆ ਵੀ ਧੁੱਪ ਜਿਹੀ ਹੈਗੀ, ਨਿਕਲੂਗੀ ਲੱਗਦਾ, ਸਾਫ਼ ਜਿਹਾ ਲੱਗਦਾ ਮੌਸਮ। ਕੱਲ੍ਹ ਵਾਲਾ ਮੀਂਹ ਪਿਆ, ਕੱਲ੍ਹ ਦਿਨੇ ਵੀ ਪਈ ਗਿਆ ਦੁਪਹਿਰੇ, ਅਤੇ ਪਹਿਲਾਂ ਬੱਦਲਵਾਈ ਸੀ, ਮਾੜੀ ਜਿਹੀ ਧੁੱਪ ਨਿਕਲੀ, ਫਿਰ ਮੀਂਹ ਪੈ ਗਿਆ, ਬਸ ਆਹੀ ਰਹਿੰਦਾ। ਤੇ ਚਲੋ ਜੀ ਠੀਕ ਹੈ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ, ਠੀਕ ਹੈ ਜੀ। ਅਤੇ ਇੱਥੇ ਫਿਰ ਮੈਂ ਚਾਹ ਤੋਂ ਚਾਹ ਚੂਹ ਪੀ ਕੇ ਅਤੇ ਚਾਹ ਹਜੇ ਪੀਣੀ ਸੀ, ਅਤੇ ਮੈਂ ਇੱਥੇ ਲੱਗ ਗਈ ਸੀ ਬਿਸਤਰਾ ਚੱਕਣ ਆਪਦਾ, ਮੰਜਾ ਮੈਂ ਬਾਹਰ ਕੱਢਣਾ ਸੀ ਇਸ ਕਰਕੇ। ਅਤੇ ਸੁਨੇਹਾ ਅਤੇ ਰਿਸ਼ੂ ਸੁੱਤੇ ਪਏ ਸੀ ਹਜੇ, ਅਤੇ ਇਹਨਾਂ ਨੂੰ ਮੈਂ ਹਜੇ ਉਠਾਉਂਦੀ ਨਹੀਂ, ਮੈਂ ਕਿਹਾ ਆਪਦੇ ਆਪ ਹੀ ਉੱਠ ਜਾਣਗੇ ਜਦੋਂ ਉੱਠਣਗੇ, ਅਤੇ ਕਿਉਂਕਿ ਅੱਜ ਸੰਡੇ ਦਾ ਦਿਨ ਸੀ ਤਾਂ ਕਰਕੇ। ਅਤੇ ਬਸ ਫਿਰ ਮੈਂ ਆਪਦਾ ਬਿਸਤਰਾ ਚੱਕ ਦੂੰਗੀ ਇੱਥੋਂ, ਬਿਸਤਰਾ ਚੱਕ ਕੇ ਅਤੇ ਫਿਰ ਮੈਂ ਬਸ ਆਪਦਾ ਮੰਜਾ ਬਾਹਰ ਕੱਢ ਲੂੰਗੀ, ਪੱਖਾ ਲਾ ਲੂੰਗੀ, ਅਤੇ ਫਿਰ ਮੈਂ ਆਪਦਾ ਚਾਹ ਪਾਣੀ ਪੀਊਂਗੀ ਬਾਹਰ ਬਹਿ ਕੇ। ਅਤੇ ਸੁਨੇਹਾ ਹਿੱਲੀ ਜਾਂਦੀ ਸੀ, ਮੈਂ ਇਹਨੂੰ ਉਠਾਈ ਜਾਂਦੀ ਸੀ, ਮੈਂ ਕਿਹਾ ਉੱਠ ਖੜ੍ਹ ਜੇ ਉੱਠਣਾ ਤਾਂ, ਵੀ ਛੇ ਵੱਜ ਗਏ। ਅਤੇ ਕਹਿੰਦੀ ਨਹੀਂ ਮੈਂ ਨਹੀਂ ਉੱਠਣਾ, ਮੈਂ ਕਿਹਾ ਚੱਲ ਆਪੇ ਉੱਠ ਜੂਗੀ ਫਿਰ। ਅਤੇ ਇਸ ਕਰਕੇ ਬਸ ਫਿਰ ਇਹ ਪਈ ਸੀ, ਰਿਸ਼ੂ ਵੀ ਸੁੱਤਾ ਪਿਆ ਇੱਥੇ। ਫਿਰ ਮੈਂ ਮੰਜਾ ਕੱਢ ਲਿਆ ਸੀ ਆਪਦਾ, ਅਤੇ ਇੱਥੇ ਮੈਂ ਚਾਹ ਲੈ ਆਈ ਸੀ, ਆ ਜਾਓ ਜੀ ਤੁਸੀਂ ਵੀ ਪੀ ਲਓ ਚਾਹ। ਅਤੇ ਮੌਸਮ ਤਾਂ ਹੈ ਨਾ ਹਜੇ ਤਾਂ ਠੰਡਾ ਹੀ ਸੀ, ਅਤੇ ਮੀਂਹ ਪੈ ਕੇ ਹਟਿਆ ਸੀ ਕੱਲ੍ਹ ਦਾ, ਅਤੇ ਲੱਗਦਾ ਸੀ ਵੀ ਅੱਜ ਵੀ ਮੌਸਮ ਬੱਦਲਵਾਈ ਰਹੂਗੀ, ਵੀ ਮੀਂਹ ਆਊਗਾ, ਅਤੇ ਪਰ ਅੱਜ ਮੌਸਮ ਸਹੀ ਰਿਹਾ, ਧੁੱਪ ਨਿਕਲੀ ਸੀ, ਵਿੱਚ ਦੀ ਹੋ ਗਈ ਸੀ ਬੱਦਲਵਾਈ ਵੀ, ਅਤੇ ਪਰ ਫਿਰ ਸਹੀ ਹੋ ਗਿਆ ਸੀ ਮੌਸਮ। ਅਤੇ ਬਸ ਫਿਰ ਇੱਥੇ ਸੁਨੇਹਾ ਉੱਠ ਗਈ ਸੀ, ਉੱਠ ਕੇ ਸੁਨੇਹਾ ਲੱਗ ਗਈ ਸੀ ਇੱਥੇ ਡਸਟਿੰਗ ਕਰਨ। ਪਹਿਲਾਂ ਇਹਨੇ ਡਸਟਿੰਗ ਵਗੈਰਾ ਕੀਤੀ ਅਤੇ ਫਿਰ ਇੱਥੇ ਲਾਉਣ ਲੱਗ ਗਈ ਸੀ ਇਹ ਝਾੜੂ। ਅਤੇ ਮੈਂ ਇਹਨੂੰ ਕਿਹਾ ਤੂੰ ਝਾੜੂ ਝੂੜੂ ਲਾ ਲੈ ਵੀ ਮੈਂ ਰੋਟੀ ਰੂਟੀ ਲਾ ਦਿੰਦੀ ਹਾਂ, ਅਤੇ ਫਿਰ ਆਪਾਂ ਹੈ ਨਾ ਵੀ ਤਿਆਰ ਹੋ ਜਾਂਗੇ, ਮੰਦਰ ਵੀ ਜਾਣਾ। ਅਤੇ ਮੈਂ ਕੱਪੜੇ ਕੁੱਪੜੇ ਧੋਈ ਜਾਂਦੀ ਸੀ, ਮਸ਼ੀਨ ਲੱਗੀ ਹੋਈ ਸੀ ਮੇਰੀ, ਅਤੇ ਮੈਂ ਕਿਹਾ ਸੀ ਚੱਲ ਮੈਂ ਕੱਪੜੇ ਧੋ ਲੈਂਦੀ ਹਾਂ। ਅਤੇ ਕੱਪੜੇ ਧੋ ਕੇ ਅਤੇ ਫਿਰ ਮੈਂ ਕਿਹਾ ਵਿੱਚ ਦੀ ਮੈਂ ਰੋਟੀ ਬਣਾ ਲੂੰਗੀ ਵੀ ਜਦੋਂ ਨੂੰ ਗੇੜਾ ਆਊਗਾ। ਅਤੇ ਇਹ ਕਹਿੰਦੀ ਠੀਕ ਆ। ਅਤੇ ਬਸ ਫਿਰ ਇਹ ਆਪਦਾ ਝਾੜੂ ਲਾ ਦੂਗੀ, ਪੋਚੇ ਵਗੈਰਾ ਲਾ ਦੂਗੀ। ਅਤੇ ਬੱਚਿਆਂ ਨਾਲ ਥੋੜ੍ਹੀ ਮੋਟੀ ਹੈਲਪ ਹੋਈ ਜਾਂਦੀ ਆ। ਅਤੇ ਆਪਾਂ ਕਹਿ ਦਿੰਦੇ ਹਾਂ ਵੀ ਹੈ ਨਾ ਬੱਚੇ ਕੰਮ ਨਹੀਂ ਕਰਦੇ, ਬੱਚੇ ਤਾਂ ਜਿੰਨਾ ਕੁ ਹੁੰਦਾ ਕਰਦੇ ਹੀ ਆ, ਵੀ ਮਾੜੀ ਮੋਟੀ ਤਾਂ ਹੈਲਪ ਕਰਾਉਂਦੇ ਹੀ ਆ ਆਪਣੀ। ਅਤੇ ਜ਼ਿਆਦਾ ਬੱਚਿਆਂ 'ਤੇ ਵੀ ਨਹੀਂ ਸਿੱਟਣਾ ਚਾਹੀਦਾ ਕੰਮ, ਵੀ ਆਪ ਵੀ ਕਰਨਾ ਚਾਹੀਦਾ। ਅਤੇ ਮੈਂ ਬਸ ਹੈ ਨਾ ਸੁਨੇਹਾ ਤੋਂ ਝਾੜੂ ਪੋਚੇ ਕਰਾਉਂਦੀ ਹੁੰਦੀ ਹਾਂ, ਹੋਰ ਤਾਂ ਮੈਂ ਆਪ ਹੀ ਕਰਦੀ ਹਾਂ, ਕੱਪੜੇ ਵਗੈਰਾ ਧੋਣੇ ਅਤੇ ਭਾਂਡੇ ਭੂੰਡੇ ਮਾਂਜਣੇ, ਸਲਫ ਵਗੈਰਾ ਸਾਫ਼ ਕਰਨੀ, ਰੋਟੀ ਪਾਣੀ ਬਣਾਉਣਾ ਅਤੇ ਕੱਪੜੇ ਸੁੱਕਣੇ ਪਾਉਣੇ ਸਾਰਾ ਹੈ ਨਾ, ਬਾਥਰੂਮ ਵਗੈਰਾ ਧੋਣਾ। ਅਤੇ ਬਾਕੀ ਹੈ ਨਾ ਇਹ ਜੇ ਇਹਨੂੰ ਜੀਅ ਹੁੰਦਾ ਤਾਂ ਇਹ ਕਰ ਲੈਂਦੀ ਹੈ ਮਾੜਾ ਮੋਟਾ ਰੋਟੀ ਦਾ, ਨਹੀਂ ਤਾਂ ਫਿਰ ਇਹ ਕਈ ਵਾਰ ਲਾ ਵੀ ਲੈਂਦੀ ਹੈ ਰੋਟੀ ਸ਼ਾਮ ਦੀ, ਆਟਾ ਗੁੰਨ ਲੈਂਦੀ ਹੈ।
ਅਤੇ ਕਈ ਵਾਰ ਨਹੀਂ ਹੁੰਦਾ ਜੀਅ ਤਾਂ ਫਿਰ ਰਹਿਣ ਦੇ ਦਿੰਦੀ ਆ ਬਸ। ਫਿਰ ਮੈਂ ਆ ਗਈ ਸੀ ਰਸੋਈ 'ਚ ਇੱਥੇ, ਅਤੇ ਰਸੋਈ 'ਚ ਮੈਂ ਆਈ ਸੀ ਇੱਥੇ ਕਰਨ, ਭਾਂਡੇ ਭੁੰਡੇ ਕੱਢ ਗਈ ਸੀ ਮੈਂ ਆਪਦੇ, ਅਤੇ ਭਾਂਡੇ ਮੈਂ ਕੱਢ ਕੇ ਜਿਹੜੇ ਟੋਕਰੇ 'ਚੋਂ ਸੀ ਅਤੇ ਉਹ ਕੱਢਤੇ ਸੀ, ਬਾਕੀ ਮੈਂ ਇੱਥੇ ਧੋਣ ਵਾਲੇ ਰੱਖ ਗਈ ਸੀ ਸਾਰੇ। ਅਤੇ ਬਸ ਹੁਣ ਮੈਂ ਭਾਂਡੇ ਮਾੜੇ ਮੋਟੇ ਰਹਿ ਗਏ ਸੀ ਜਿਹੜੇ ਮੇਰੇ, ਉਹ ਕੱਢਣ ਵਾਲੇ, ਮੈਂ ਉਹ ਕੱਢ ਦੂੰਗੀ ਹੁਣ। ਅਤੇ ਟੋਕਰੇ 'ਚੋਂ ਕੱਢ ਕੇ ਫਿਰ ਮੈਂ ਇੱਥੇ ਬਸ ਥਾਲ ਵਗੈਰਾ ਸੀ ਉਹ ਸਾਰੇ ਰੱਖ ਦੂੰਗੀ, ਅਤੇ ਉਹ ਰੱਖ ਕੇ ਅਤੇ ਫਿਰ ਬਾਕੀ ਫਿਰ ਮੈਂ ਆਪਦਾ ਉਹ ਕਰੂੰਗੀ, ਰੋਟੀ ਰੂਟੀ ਲਾਊਂਗੀ। ਅਤੇ ਐਂ ਰਲ ਮਿਲ ਕੇ ਇਹ ਕੰਮ ਹੋ ਜਾਂਦਾ ਆਪਦਾ ਹੈ ਨਾ। ਅਤੇ ਬਸ ਫਿਰ ਮੈਂ ਆਟਾ ਗੁੰਨਣ ਲੱਗਣਾ ਇੱਥੇ, ਥੋੜ੍ਹਾ ਜਿਹਾ ਤਾਂ ਆਟਾ ਪਿਆ ਸੀ, ਫਿਰ ਮੈਨੂੰ ਐਂ ਸੀ, ਮੈਂ ਕਿਹਾ ਚੱਲ ਵੀ ਦੁਪਹਿਰੇ ਵੀ ਆਪਾਂ ਰੋਟੀ ਬਣਾਉਣੀ ਆ, ਦੁਪਹਿਰ ਦੀ ਵੀ ਫਿਰ ਮੈਂ ਬਣਾ ਕੇ ਜਾਣੀ ਸੀ, ਕਿਉਂਕਿ ਅਸੀਂ ਜਾਣਾ ਸੀ ਗੁਰਦੁਆਰਾ ਸਾਹਿਬ। ਅਤੇ ਫਿਰ ਮੈਂ ਕਿਹਾ ਨਹੀਂ ਤਾਂ ਹੈ ਨਾ ਆ ਕੇ ਫਿਰ ਆਟਾ ਊਟਾ ਗੁੰਨਣਾ ਔਖਾ ਹੋ ਜਾਂਦਾ ਇਸ ਕਰਕੇ, ਅਤੇ ਫਿਰ ਮੈਂ ਤਾਂ ਕਰਕੇ ਰੋਟੀ ਬਣਾ ਕੇ ਜਾਊਂਗੀ। ਅਤੇ ਫਿਰ ਮੈਂ ਕਿਹਾ ਮੈਂ ਕਿਹਾ ਆਟਾ ਗੁੰਨ ਹੀ ਲੈਂਦੇ ਹਾਂ ਵੀ ਥੋੜ੍ਹਾ ਆਟਾ ਆਪਣੇ ਕੋਲ। ਅਤੇ ਫਿਰ ਇਸ ਕਰਕੇ ਮੈਂ ਹੁਣ ਇੱਥੇ ਬਸ ਲੱਗ ਗਈ ਸੀ, ਉਹ ਚਾਹ ਵਾਲਾ ਪਾਣੀ ਡੋਲ੍ਹਣ ਗਈ ਸੀ ਬਾਹਰ, ਚਾਹ ਪੱਤੀ ਵਾਲਾ। ਅਤੇ ਮੈਂ ਭਾਂਡੇ ਵੀ ਮਾਂਜਣੇ ਇੱਥੇ, ਅਤੇ ਮੈਂ ਕਿਹਾ ਭਾਂਡੇ ਵੀ ਮਾਂਜ ਦਿੰਦੀ ਹਾਂ, ਸਾਫ਼ ਕਰ ਦਿੰਦੀ ਪਹਿਲਾਂ, ਫਿਰ ਮੈਂ ਆਟਾ ਊਟਾ ਗੁੰਨੂੰਗੀ। ਅਤੇ ਬਸ ਫਿਰ ਮੈਂ ਆਪਦਾ ਕੰਮ ਕਾਰ ਕਰੀ ਜਾਂਦੀ ਸੀ ਅਤੇ ਸੁਨੇਹਾ ਆਪਦਾ ਬਾਹਰ ਕਰੀ ਜਾਂਦੀ ਸੀ ਕੰਮ। ਅਤੇ ਬਸ ਰਲ ਮਿਲ ਕੇ ਸਾਡਾ ਕੰਮ ਹੋ ਜਾਊਗਾ ਪੂਰਾ, ਅਤੇ ਐਂ ਰਲ ਮਿਲ ਕੇ ਹੋ ਜਾਂਦਾ ਜੀ ਸਾਰਾ ਬੱਚਿਆਂ ਦੇ ਨਾਲ। ਅਤੇ ਬਸ ਫਿਰ ਮੈਂ ਇੱਥੇ ਆ ਗਈ ਸੀ, ਆਹ ਕਰਨ, ਸੈਟਿੰਗ ਕਰਨ ਲੱਗ ਗਈ ਸੀ। ਇੱਥੋਂ ਲਿਫਾਫਾ ਡਿੱਗਿਆ ਪਿਆ ਸੀ, ਉੱਡ ਗਿਆ ਸੀ, ਫਿਰ ਉਹਨੂੰ ਸੈੱਟ ਕਰਕੇ ਰੱਖਿਆ। ਅਤੇ ਫਿਰ ਮੈਂ ਇੱਥੇ ਲੱਗ ਗਈ ਸੀ ਭਾਂਡੇ ਸਾਫ਼ ਕਰਨ। ਪਹਿਲਾਂ ਮੈਂ ਭਾਂਡੇ ਮਾਂਜੂੰਗੀ, ਫਿਰ ਮੈਂ ਆਟਾ ਗੁੰਨੂੰਗੀ। ਇੱਥੇ ਬਸ ਫਿਰ ਮੈਂ ਆਟਾ ਛਾਣਨ ਲੱਗ ਗਈ ਸੀ, ਅਤੇ ਆਟਾ ਛਾਣ ਕੇ ਜਿੰਨਾ ਕੁ ਮੈਨੂੰ ਲੋੜ ਆ ਮੈਂ ਆਥਣ ਦਾ ਵੀ ਗੁੰਨ ਲੂੰਗੀ, ਅਤੇ ਗੁੰਨ ਕੇ ਬਸ ਫਿਰ ਮੈਂ ਆਪਦਾ ਹੈ ਨਾ ਰੱਖ ਦੂੰਗੀ। ਅਤੇ ਜੇ ਮੇਰਾ ਰਾਤ ਵਾਲੇ 'ਚ ਰੋਟੀ ਬਣ ਗਈ ਸਵੇ ਸਾਰੀ ਵੀ ਫਿਰ ਤਾਂ ਠੀਕ ਆ, ਜੇ ਨਾ ਬਣ ਥੋੜ੍ਹਾ ਮੋਟਾ ਥੁੜ ਹੀ ਜਾਂਦਾ, ਫਿਰ ਮੈਂ ਕਿਹਾ ਦੋ ਚਾਰ ਰੋਟੀਆਂ ਦਾ ਹੈ ਨਾ ਫਿਰ ਫਿਰ ਗੁੰਨਣਾ ਪੈਣਾ ਵੀ ਜੇ ਥੁੜ ਗਿਆ, ਤਾਂ ਕਰਕੇ ਫਿਰ ਮੈਂ ਕਿਹਾ ਗੁੰਨ ਹੀ ਲੈਂਦੀ ਹਾਂ ਆਟਾ। ਅਤੇ ਫਿਰ ਐਂ ਆ ਚੱਲ ਇੱਕ ਦੋ ਰੋਟੀਆਂ ਦਾ ਲੈ ਵੀ ਆਉਂਦਾ ਬੰਦਾ, ਅਤੇ ਫਿਰ ਐਂ ਆ ਜੇ ਜ਼ਿਆਦਾ ਦਾ ਥੁੜ ਜੇ ਹੈ ਨਾ ਫਿਰ ਬੰਦਾ ਕਿੱਥੇ ਜਾਵੇ, ਚੱਲ ਇੱਕ ਅੱਧੀ ਰੋਟੀ ਦਾ ਤਾਂ ਲੈ ਲੈਂਦਾ ਆਂਢੀ ਗੁਆਂਢੀ ਤੋਂ। ਅਤੇ ਬਸ ਫਿਰ ਮੈਂ ਇਸ ਕਰਕੇ ਆਟਾ ਗੁੰਨਣ ਲੱਗ ਗਈ। ਮੈਂ ਕਿਹਾ ਚੱਲ ਸ਼ਾਮ ਦਾ ਵੀ ਗੁੰਨ ਹੀ ਲੈਂਦੀ ਹਾਂ ਵਿੱਚੇ, ਜੇ ਜ਼ਿਆਦਾ ਹੋਏ ਸ਼ਾਮ ਦੇ ਕੰਮ ਆ ਜਾਊਗਾ, ਜੇ ਘੱਟ ਗਿਆ ਆਪਾਂ ਸ਼ਾਮ ਨੂੰ ਗੁੰਨ ਲਾਂਗੇ ਫਿਰ ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਇੱਥੇ ਆਟਾ ਗੁੰਨਣ ਲੱਗ ਗਈ ਸੀ, ਅਤੇ ਆਟਾ ਗੁੰਨ ਕੇ ਬਸ ਫਿਰ ਮੈਂ ਰੱਖ ਦੂੰਗੀ।
ਤੇ ਬਸ ਨਾਲ ਨਾਲ ਮੇਰੇ ਕੰਮ ਕਾਰ ਮਸ਼ੀਨ ਚੱਲੀ ਜਾਂਦੀ ਸੀ ਤੇ ਮੈਂ ਕਹੀ ਜਾਂਦੀ ਸੀ ਮਸ਼ੀਨ ਚੱਲੀ ਜਾਂਦੀ, ਕੱਪੜੇ ਧੋਤੇ ਜਾਣਗੇ ਮੇਰੇ। ਤੇ ਬੱਦਲਵਾਈ ਹੁੰਦੀ ਫਿਰਦੀ ਸੀ। ਮੈਂ ਕਿਹਾ ਬੱਦਲ ਜੇ ਹੋ ਗਏ, ਬੱਦਲ ਆ ਗਿਆ, ਫਿਰ ਅੰਦਰ ਹੀ ਪਾਉਣੇ ਪੈਣੇ ਆ। ਤੇ ਵਾਹਵਾ ਹੈ ਨਾ ਬੱਦਲ ਆਇਆ ਨਹੀਂ ਸੀ, ਧੁੱਪ ਜਿਹੀ ਨਿਕਲ ਗਈ ਸੀ। ਪਹਿਲਾਂ ਤਾਂ ਅਸੀਂ ਮੰਦਰ ਜਾਣ ਲੱਗੇ ਅੱਧੇ ਕੁ ਪਾ ਗਏ ਸੀ ਕੱਪੜੇ। ਫਿਰ ਮੈਂ ਸੁਨੇਹਾ ਨੂੰ ਕਿਹਾ, ਮੈਂ ਕਿਹਾ ਨਹੀਂ ਮੈਂ ਪਾਉਂਦੀ ਨਹੀਂ, ਆ ਕੇ ਪਾਵਾਂਗੇ ਸੁੱਕਣੇ। ਇਹ ਕਹਿੰਦੇ ਚੱਲ ਠੀਕ ਆ। ਤੇ ਫਿਰ ਅਸੀਂ ਆ ਕੇ ਪਾਏ ਸੀ, ਅੱਧੇ ਕੁ ਮੈਂ ਪਾ ਤੇ ਸੀ ਸੁੱਕਣੇ। ਤੇ ਬਸ ਹੁਣ ਮੈਂ ਆਪਦਾ ਆਟਾ ਵਗੈਰਾ ਗੁੰਨ ਲੂੰਗੀ। ਤੇ ਹੁਣ ਮੌਸਮ ਹੁਣ ਤਾਂ ਠੀਕ ਹੋਇਆ ਪਿਆ ਵੀ ਗਰਮੀ ਨਾਲ ਥੋੜ੍ਹੀ ਜਿਹੀ ਘਟੀ ਆ। ਤੇ ਕਈ ਥਾਵਾਂ 'ਤੇ ਤਾਂ ਬਹੁਤ ਬੁਰਾ ਹਾਲ ਹੋਇਆ ਪਿਆ, ਜਿਵੇਂ ਮਾਤਾ ਦੇ ਹੈ ਨਾ, ਜਿਹੜੇ ਵੀ ਮਾਤਾ ਕੋਈ ਪਹਾੜ ਪਹੂੜ ਆ ਜਿੱਧਰ ਉੱਧਰ ਤੁਸੀਂ ਨਾ ਜਾਓ ਜੇ ਹੈ ਨਾ ਤੁਸੀਂ ਜਾਣ ਦਾ ਵਿਚਾਰ ਕਰਦੇ, ਉੱਧਰ ਬੁਰਾ ਹਾਲ ਹੋਇਆ ਪਿਆ, ਮਲਬੇ ਮੁਲਬੇ ਡਿੱਗੀ ਜਾਂਦੇ ਆ, ਬਹੁਤ ਬੁਰਾ ਹਾਲ ਆ। ਨੈਣਾ ਦੇਵੀ ਦਾ ਤੁਸੀਂ ਨਿਊਜ਼ 'ਤੇ ਦੇਖਿਆ ਹੀ ਹੋਊਗਾ ਵੀ ਕਿੰਨਾ ਹੈ ਨਾ ਉਹ ਹੋਇਆ। ਤੇ ਤਾਂ ਕਰਕੇ ਬਾਕੀ ਹੈ ਨਾ ਜਿਹਦੀ ਕਿਸਮਤ ਦੇ ਵਿੱਚ ਜਿਹੜਾ ਕੁਛ ਲਿਖਿਆ ਹੁੰਦਾ ਉਹ ਹੁੰਦਾ ਹੀ ਆ। ਮੌਤ ਤਾਂ ਜੀ ਕਹਿੰਦੇ ਹੁੰਦੇ ਘਰੇ ਬੈਠਿਆਂ ਨੂੰ ਵੀ ਆ ਜਾਂਦੀ ਆ। ਤੇ ਜੇ ਅਣਜਲ ਹੋਵੇ ਬੰਦੇ ਦਾ ਜਿੱਥੋਂ ਦਾ, ਉੱਥੇ ਰੱਬ ਆਪ ਹੀ ਖਿੱਚ ਕੇ ਲੈ ਜਾਂਦਾ ਹੁੰਦਾ। ਤੇ ਆਪਾਂ ਕਿੰਨਾ ਮਰਜ਼ੀ ਨਾ ਕਰੀ ਚੱਲੀਏ ਵੀ ਨਹੀਂ ਜਾਣਾ, ਨਹੀਂ ਜਾਣਾ, ਤੇ ਆਪਾਂ ਡਰਦੇ ਹੈ ਨਾ, ਜੇ ਨਾ ਵੀ ਜਾਈਏ ਫਿਰ ਵੀ ਰੱਬ ਦੀਆਂ ਲਿਖੀਆਂ ਕੋਈ ਨਹੀਂ ਬਦਲ ਸਕਦਾ। ਜੇ ਰੱਬ ਚਾਹੇ ਤਾਂ ਹੈ ਨਾ ਕਹਿੰਦੇ ਹੁੰਦੇ ਆ ਵੀ ਜਿਹੜੇ ਖੁੱਲੀਆਂ ਹੁੰਦੀਆਂ ਉਹ ਤੋਂ ਵੀ ਮਹਿਲ ਬਣਾ ਦਿੰਦਾ, ਤੇ ਰੱਬ ਚਾਹੇ ਮਹਿਲ ਤੋਂ ਖੁੱਲੀ ਵੀ ਬਣਾ ਦਿੰਦਾ। ਤੇ ਤਾਂ ਕਰਕੇ ਆਪਾਂ ਇਹੀ ਕਹਿੰਦੇ ਹਾਂ ਵੀ ਆਪਾਂ ਡਰਦੇ ਹਾਂ, ਪਰ ਰੱਬ ਦਾ ਭਾਣਾ ਕੀ ਪਤਾ ਕਦੋਂ ਵਰਤ ਜਾਣਾ, ਇਹ ਕੋਈ ਪਤਾ ਨਹੀਂ ਹੁੰਦਾ। ਤੇ ਇਸ ਕਰਕੇ ਬਸ ਆਪਦਾ ਰੱਬ ਦਾ ਸਿਮਰਨ ਕਰੋ ਜਿੰਨਾ ਹੋ ਸਕਦਾ। ਤੇ ਕਿਉਂਕਿ ਇਹ ਹੈਗੀ ਹੈ ਕਲਯੁੱਗ ਦੀ ਦੁਨੀਆ, ਕਲਯੁੱਗ ਦੇ ਵਿੱਚ ਸਾਰੇ ਐਂ ਕਹਿੰਦੇ ਆ ਜਿਹੜੇ ਪਰਮਾਤਮਾ ਧਰਮਾਤਮਾ ਆ ਹੈ ਨਾ, ਜੋਤਸ਼ੀ ਆ, ਜਿਹੜਾ ਵੀ ਕੋਈ ਹੈ ਨਾ ਹੈਗਾ, ਤੇ ਉਹ ਐਂ ਕਹਿੰਦੇ ਵੀ ਰੱਬ ਨੂੰ ਧਿਆਓ ਜਿੰਨਾ ਹੋ ਸਕਦਾ, ਪਰਮਾਤਮਾ ਦਾ ਨਾਮ ਲਓ, ਨਾਮ ਸਿਮਰਨ ਕਰੋ, ਪਾਠ ਕਰੋ, ਗੁਰਬਾਣੀ ਨਾਲ ਜੁੜੋ, ਮੰਦਰ ਜਾਓ ਹੈ ਨਾ, ਆਪਦਾ ਜਲ ਵਗੈਰਾ ਚੜਾਓ ਜਿੰਨਾ ਵੀ ਹੋ ਸਕਦਾ। ਬਸ ਮੈਂ ਤਾਂ ਇਹੀ ਕਹਿੰਦੀ ਹਾਂ ਵੀ ਆਪਦਾ ਰੱਬ ਨਾਲ ਜੁੜੋ। ਤੇ ਰੱਬ ਦੀ ਬਾਣੀ ਜਿਹੜੀ ਪੜ੍ਹੀ ਹੋਊਗੀ ਆਪਾਂ, ਕੋਈ ਨਾ ਕੋਈ ਪੁੰਨ ਕਰੋ, ਪੁੰਨ ਜੇ ਕੀਤੇ ਹੋਣਗੇ ਆਪਣੇ, ਉਹ ਕਿਤੇ ਨਾ ਕਿਤੇ ਸਹਾਈ ਜ਼ਰੂਰ ਹੁੰਦੇ ਆ। ਲਿਆ ਦਿੱਤਾ ਕਹਿੰਦੇ ਹੁੰਦੇ ਅੱਗੇ ਆ ਜਾਂਦਾ ਬੰਦੇ ਦੇ। ਤੇ ਜੇ ਆਪਾਂ ਪੁੰਨ ਦਾਨ ਕੀਤਾ ਹੋਊਗਾ, ਉਹ ਕਿਤੇ ਨਾ ਕਿਤੇ ਜਦੋਂ ਆਪਣੇ 'ਤੇ ਮੁਸੀਬਤ ਪੈਂਦੀ ਆ, ਉਹ ਜਿਹੜਾ ਪੁੰਨ ਦਾਨ ਹੁੰਦਾ ਉਹ ਮੂਹਰੇ ਆ ਜਾਂਦਾ, ਫਿਰ ਆਪਾਂ ਨੂੰ ਮਾੜਾ ਮੋਟਾ ਹੈ ਨਾ ਬਚਾਅ ਹੋ ਜਾਂਦਾ ਆਪਣਾ, ਜੇ ਜ਼ਿਆਦਾ ਆਪਣੀ ਸਮੱਸਿਆ ਹੁੰਦੀ ਹੈ ਤਾਂ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਤੇ ਬਸ ਇੱਥੇ ਫਿਰ ਮੈਂ ਕੱਪੜੇ ਧੋ ਕੇ ਪਾ ਤੇ ਗਿਆ ਸੀ ਮੰਦਰ। ਮੰਦਰੋਂ ਆ ਕੇ ਫਿਰ ਸੁੱਕਣੇ ਪਾਉਂਗੀ। ਮੈਂ ਕਿਹਾ ਮੀਂਹ ਨਾ ਆ ਜਾਏ, ਫਿਰ ਰਿਸ਼ੂ ਤੋਂ ਲੈਣੇ ਨੇ ਇੰਨੇ ਕੱਪੜੇ, ਤਾਂ ਕਰਕੇ ਆਪਾਂ ਫਿਰ ਆ ਕੇ ਪਾਉਂਗੀ ਸੁੱਕਣੇ। ਮੀਂਹ ਦਾ ਮੌਸਮ ਹੋਰ ਹੀ ਹੋ ਗਿਆ ਇਹਦਾ। ਇੱਧਰ ਸੁਨੇਹਾ ਨੇ ਚਾਹ ਬਣਾ ਲਈ। ਇਹਨੂੰ ਮੈਂ ਕਿਹਾ ਚਾਹ ਬਣਾ ਕੇ ਕੈਟਲ 'ਚ ਪਾ ਦੇ ਵੀ ਆ ਕੇ ਆਪਾਂ ਰੋਟੀ ਖਾ ਲਾਂਗੇ। ਤੇ ਹਜੇ ਇਹਦੇ ਤਾਏ ਦੀ ਕੁੜੀ ਨੇ ਆਉਣਾ, ਉਹ ਨਹਾਉਂਦੀ ਆ। ਮੈਂ ਕਿਹਾ ਇੰਨੇ ਚੱਲ ਚਾਹ ਬਣਾ ਲਾ, ਫਿਰ ਆ ਕੇ ਰੋਟੀ ਖਾ ਲਾਂਗੇ। ਬਾਕੀ ਕੰਮ ਹੋ ਗਿਆ, ਸਲਫ ਵਗੈਰਾ ਰਹਿ ਗਈ ਸਾਫ਼ ਕਰਨ ਵਾਲੀ, ਕੱਪੜਿਆਂ ਦਾ ਵੀ ਨਿਬੜ ਗਿਆ, ਬਸ ਧੋਤੇ ਗਏ, ਇੱਕ ਰਾਊਂਡ ਦੇ ਦੋ ਦੇ ਰਹਿ ਗਏ।
ਤੇ ਤੇ ਇੱਥੇ ਜੀ ਆ ਗਈ ਸੀ ਸੁਨੇਹਾ ਹੋਰਿਆਂ ਦੀ ਭੂਆ ਦੋਨੇ, ਤੇ ਅਸੀਂ ਤਾਂ ਚੁਪਹਿਰਾ ਸਾਹਿਬ ਤੇ ਗਈਆਂ ਹੋਈਆਂ ਸੀ ਤੇ ਪਿੱਛੋਂ ਆਈਆਂ ਸੀ, ਬਾਰਾਂ ਕੁ ਵਜੇ ਆਈ ਸੀ। ਫਿਰ ਰਿਸ਼ੂ ਨੂੰ ਕਹਿ ਗਏ ਜਦੋਂ ਤੇਰੀ ਮੰਮੀ ਆਈ ਉਦੋਂ ਦੱਸ ਦਿਓ। ਫਿਰ ਇਹਨਾਂ ਨੇ ਫੋਨ ਲਾਤਾ ਤੇ ਫਿਰ ਇਹ ਆ ਗਏ ਸੀ, ਰੱਖੜੀ ਬੰਨ੍ਹਣ ਆਏ ਸੀ। ਤੇ ਫਿਰ ਹੈ ਨਾ ਇਹਨਾਂ ਨੂੰ ਆਏ ਸੀ ਵੀ ਸ਼ਨੀਵਾਰ ਨੂੰ ਰੱਖੜੀ ਆ, ਫਿਰ ਤੁਸੀਂ ਵੀ ਜਾਣਾ ਹੁੰਦਾ ਆਪਦੇ ਪੇਕੇ, ਤੇ ਬਸ ਫਿਰ ਇਹ ਆ ਗਏ ਸੀ ਦੋਨੋਂ ਹੈ ਨਾ। ਤੇ ਜਿਹੜੀ ਆਹ ਔਰੇਂਜ ਸੂਟ ਵਾਲੀ ਇਹ ਵੱਡੀ ਭੂਆ ਰਿਸ਼ੂ ਦੀ, ਤੇ ਇੱਕ ਯੈਲੋ ਵਾਲੀ ਆ ਉਹ ਛੋਟੀ ਆ। ਤੇ ਦੋਨੋਂ ਲੁਧਿਆਣੇ ਆ, ਦੋਨੋਂ ਮੈਰਿਜ ਦੋਨਾਂ ਦੀ ਲੁਧਿਆਣੇ ਹੋਈ ਹੋਈ ਆ। ਤੇ ਹੈ ਨਾ ਤੇ ਬਸ ਫਿਰ ਇਹ ਆ ਗਏ ਸੀ, ਬੱਸ 'ਤੇ ਆਏ ਸੀ। ਤੇ ਫਿਰ ਇਹ ਬਸ ਫੋਨ ਲਾਤਾ ਜਦੋਂ ਇਹ ਆ ਗਏ, ਫਿਰ ਇੱਥੇ ਹੈ ਨਾ ਰੱਖੜੀ ਬੰਨ੍ਹਣ ਲੱਗ ਗਏ ਸੀ ਦੋਨੋਂ ਜਣੀਆਂ। ਤੇ ਬਸ ਫਿਰ ਇਹ ਰਿਸ਼ੂ ਦੇ ਰੱਖੜੀ ਬੰਨ੍ਹ ਦੇਣਗੀਆਂ, ਇਹਦੇ ਡੈਡੀ ਵਾਲੇ ਵੀ ਰੱਖੜੀ ਲੈ ਕੇ ਆਏ ਸੀ, ਬਸ ਫਿਰ ਉਹ ਬੰਨ੍ਹ ਦੇਣਗੀਆਂ ਤੇ ਹੈ ਨਾ ਮੂੰਹ ਮਿੱਠਾ ਕਰਾ ਦੇਣਗੀਆਂ। ਪਹਿਲਾਂ ਇਹਨਾਂ ਨੇ ਤਿਲਕ ਲਾਇਆ, ਫਿਰ ਬਸ ਰੱਖੜੀ ਬੰਨ੍ਹੀ, ਫਿਰ ਮੂੰਹ ਮਿੱਠਾ ਕਰਾ ਦੇਣਗੀਆਂ ਦੋਨੋਂ ਜਣੀਆਂ। ਤੇ ਬਸ ਆਸ਼ੀਰਵਾਦ ਆਪਦਾ ਦੇਈ ਜਾਂਦੀਆਂ ਸੀ ਦੋਨੋਂ ਜਣੀਆਂ। ਤੇ ਹੈ ਨਾ ਫਿਰ ਸਾਨੂੰ ਮਠਿਆਈ ਦੇਣ ਲੱਗ ਗਈਆਂ ਦੋਨੋਂ, ਤੇ ਫਿਰ ਅਸੀਂ ਚੱਲ ਇੱਕ ਇੱਕ ਪੀਸ ਲੈ ਲਿਆ ਸੀ। ਤੇ ਬਸ ਇਹਨਾਂ ਨੇ ਰੱਖੜੀ ਬੰਨ੍ਹਤੀ ਸੀ। ਤੇ ਇੱਕ ਇਹ ਲੈ ਕੇ ਆਏ ਸੀ ਆਹ ਮਹਿੰਦੀ ਦੀ ਕੀਪ ਤੇ ਕੰਗਣ ਸੀ ਤੇ ਇੱਕ ਬਿੰਦੀਆਂ ਦਾ ਪੱਤਾ ਸੀ, ਇਹ ਲੈ ਕੇ ਆਉਂਦੇ ਹੁੰਦੇ ਆ ਹੈ ਨਾ। ਛੋਟੀ ਜਿਹੜੀ ਯੈਲੋ ਵਾਲੀ ਆ ਇਹ ਛੋਟੇ ਲੈ ਕੇ ਆਉਂਦੇ ਆ ਆਏ ਵਾਰ। ਤੇ ਬਸ ਫਿਰ ਇਹ ਮੇਰੇ ਰੱਖੜੀ ਬੰਨ੍ਹਣ ਲੱਗ ਗਏ ਸੀ ਤੇ ਮੈਨੂੰ ਕਹਿੰਦੇ ਚੱਲ ਤੇਰੇ ਬੰਨ੍ਹ ਦਿੰਦੇ ਆ ਵੀ, ਤੇ ਜਿਹੜੀ ਇਹਦੇ ਡੈਡੀ ਦੀ ਰੱਖੜੀ ਆ ਵੀ ਉਹ ਤੇਰੇ ਬੰਨ੍ਹ ਦਿੰਦੇ। ਮੈਂ ਕਿਹਾ ਚੱਲ ਠੀਕ ਆ, ਫਿਰ ਮੇਰੇ ਬੰਨ੍ਹਣ ਲੱਗ ਗਏ ਸੀ ਤੇ ਦੋਨਾਂ ਜਣੀਆਂ ਨੇ ਬੰਨ੍ਹਤੀ ਸੀ। ਤੇ ਬਸ ਇੱਥੇ ਕਰਦੇ ਵੀਡੀਓ the and. ਅੱਜ ਦਾ ਬਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਤੇ ਨਵੇਂ ਆਏ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸੋਹਣੇ ਸੋਹਣੇ ਕਰੋ ਕਮੈਂਟ। ਧੰਨਵਾਦ।